ਸਹੁਰਾ ਸਾਹਿਬ ਹੈ ਜਿਹੜੇ ਰਾਜੇਸ਼ ਚੰਦਰ ਜੀ ਨੇ ਇਹਨਾਂ ਤੋਂ ਪਹਿਲਾਂ 30,000 ਰੁਪਏ ਦੀ ਮੰਗ ਕੀਤੀ ਤੇ ਇਹ ਗਰੀਬ ਬੰਦੇ ਜਿਹੜਾ ਵਿਚਾਰਾ ਦਿਹਾੜੀਆਂ ਕਰਦਾ ਤੇ ਉਹਨਾਂ ਪੈਂਚਰ ਲਾਉਣ ਦਾ ਕੰਮ ਕਰਦਾ, ਪਤਾ ਨਹੀਂ 2-2 ਰੁਪਏ ਕਿਵੇਂ ਕਮਾਉਂਦਾ ਹੋਊਗਾ। ਉਹਦਾ ਇੱਕ ਐਕਸੀਡੈਂਟ, ਕਿਸੇ ਨਾਲ ਕੁਝ ਝਗੜਾ ਹੋਣ ਤੇ ਉਹਦਾ ਚੂਲਾ ਟੁੱਟ ਜਾਂਦਾ, ਉਹ ਵਿਚਾਰਾ ਪੁਕਾਰ ਲੈ ਕੇ ਆਉਂਦਾ ਇਸ ਹਸਪਤਾਲ ਦੇ ਵਿੱਚ। ਉਹ ਸੋਚਦਾ ਕਿ ਇੱਥੇ ਮੇਰਾ ਇਲਾਜ ਹੋਊਗਾ। ਭਗਵੰਤ ਮਾਨ ਜੀ ਕਹਿੰਦੇ ਰਹੇ ਆ ਕਿ ਸਿਵਲ ਹਸਪਤਾਲ ਤੁਹਾਡਾ ਇੱਕ ਵੀ ਰੁਪਈਆ ਨਹੀਂ ਲੱਗੂਗਾ, ਜੇ ਤੁਹਾਡੇ ਕੋਲ ਪੈਸੇ ਨਹੀਂ, ਜੇ ਦਵਾਈਆਂ ਨਹੀਂ ਅੰਦਰ ਪ੍ਰੋਵਾਈਡ, ਉਹ ਡਾਕਟਰ ਖੁਦ ਆਪਣੀ ਕੁਰਸੀ ਤੋਂ ਉੱਠ ਕੇ ਤੁਹਾਨੂੰ ਮੈਡੀਕਲ ਤੋਂ ਲਿਆ ਕੇ ਦਵਾਈਆਂ ਮੁਹੱਈਆ ਕਰਾਏਗਾ। ਪਰ ਇਹ ਉਹਨਾਂ ਨੂੰ ਇਹ ਨਹੀਂ ਸੀ ਪਤਾ ਇੱਥੇ ਬਹੁਤ ਭਾਰੀ ਲੁੱਟ ਹੋ ਰਹੀ ਆ। ਪਹਿਲਾਂ ਪੇਸ਼ੈਂਟ ਨੂੰ ਸੱਦ ਲਿਆ ਜਾਂਦਾ, ਫਿਰ ਉਹਦਾ ਇਲਾਜ ਨਹੀਂ ਕੀਤਾ ਜਾਂਦਾ, ਫਿਰ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਫਿਰ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਤੁਸੀਂ ਇੰਨੇ ਪੈਸੇ ਦਿਓ ਤਾਂ ਜਾ ਕੇ ਤੁਹਾਡਾ ਇਲਾਜ ਹੋਣਾ। ਇਹ ਗਰੀਬ ਲੋਕ ਕਰਨ ਤੇ ਕਰਨ ਕੀ? ਵਿਚਾਰੇ ਕਹਿੰਦੇ ਜੇ ਅਸੀਂ ਪੈਸੇ ਨਹੀਂ ਦਿੱਤੇ ਤੇ ਸਾਡਾ ਇਲਾਜ ਨਹੀਂ ਕਰਨਗੇ। ਇਹ ਭਾਈ ਸਾਹਿਬ ਗਏ, ਸਾਡੇ ਕੋਲ ਸਾਰੇ ਸਬੂਤ ਪਏ ਆ ਕਿ ਇਹਨਾਂ ਨੇ ਮੋਹਰੇ ਇੱਕ ਦੱਲੇ ਰੱਖੇ ਹੋਏ ਆ, ਦੱਲੇ ਕਿਸਮ ਇਨਸਾਨ ਜਿਹੜੇ ਪੈਸਾ ਫੜ ਕੇ ਜਾਂਦੇ ਆ ਤੇ ਜਾ ਕੇ ਡਾਕਟਰ ਦੀ ਜੇਬ 'ਚ ਪਾਉਂਦੇ ਆ। ਤੇ ਇੱਕ ਵਾਰੀ ਨਹੀਂ ਹੋ ਚੁੱਕਾ, ਇਹ ਬਾਰ-ਬਾਰ ਹੋ ਚੁੱਕਾ ਕਿ ਇੱਥੇ ਗਰੀਬ ਲੋਕਾਂ ਦੀ ਵੱਡੇ ਪੱਧਰ ਤੇ ਲੁੱਟ ਹੋ ਰਹੀ ਆ। ਇਹ ਜਿਹੜਾ ਹੱਡੀਆਂ ਵਾਲਾ ਡਾਕਟਰ ਆ, ਇਹ ਕਹਿੰਦਾ ਕਰ ਲਓ ਜੋ ਕੁਝ ਤੁਸੀਂ ਕਰਨਾ। ਬਹੁਤ ਸਾਰੇ ਲੋਕ ਪਹਿਲਾਂ ਵੀ ਇਹਨਾਂ ਤੇ ਕਰ ਚੁੱਕੇ ਆ, ਪਰ ਕੋਈ ਵੀ ਰਿਜ਼ਲਟ ਨਹੀਂ ਆਇਆ। ਜਾਂ ਤਾਂ ਉਹਦੀ ਪਹੁੰਚ ਹੀ ਉੱਪਰ ਤੱਕ ਆ, ਜਾਂ ਫਿਰ ਉਹ ਸਮਝਿਆ ਉਹ ਕਿਸੇ ਨੂੰ ਕੁਝ ਨਹੀਂ। ਇਸ ਕਰਕੇ ਕਹਿੰਦੇ ਹੁੰਦੇ ਆ, ਜਿਹੜੀਆਂ ਫੰਡਰ ਗਾਵਾਂ ਹੁੰਦੀਆਂ, ਉਹ ਟੀਕਾ ਲਗਾਉਣ ਤੋਂ ਬਗੈਰ ਦੁੱਧ ਨਹੀਂ ਦਿੰਦੀਆਂ। ਅੱਜ ਉਹੀ ਅਸੀਂ ਟੀਕਾ ਲਾਉਣ ਆਏ ਆ, ਇਹਨੂੰ ਸਬਕ ਸਿਖਾ ਕੇ ਜਾਵਾਂਗੇ। ਇਹ ਇੱਥੇ ਡਾਕਟਰ ਨਹੀਂ ਰਹੂਗਾ ਜਿਹੜਾ ਗਰੀਬਾਂ ਦੀ ਲੁੱਟ ਕਰਦਾ। ਧੰਨਵਾਦ। ਹੁਣ ਸਾਰੇ ਮਿੱਤਰ ਆਪਣੇ ਆਪਣੇ ਸਾਥੀਆਂ ਨੂੰ, ਹੋਰਾਂ ਨੂੰ ਫੋਨ ਕਰੋ ਤਾਂ ਜੋ ਸ਼ਾਮ ਤੱਕ ਆਪਾਂ ਇੱਥੇ ਹੀ ਆ, ਜਿੰਨਾ ਚਿਰ ਇਸ ਡਾਕਟਰ ਨੂੰ ਇਸ ਹਸਪੀਟਲ ਦੇ ਵਿੱਚੋਂ ਬਾਹਰ ਨਹੀਂ ਕੀਤਾ ਜਾਂਦਾ। ਜੈ ਭੀਮ।